ਜੈ ਸੈਣ ਭਗਤ ਜੀ। ਸੰਗਤ ਜੀ, ਅੱਜ ਆਪਾਂ ਆਏ ਵੇ ਆ ਜੀ ਪਿੰਡ ਸਿਉਣੇ, ਲੰਗ ਰੋਡ, ਪਟਿਆਲੇ, ਆਪਣੇ ਭਗਤ ਸੈਨ ਜੀ ਦੇ ਡੇਰੇ ਤੇ ਜੀ, ਤੇ ਗੁਰਦੁਆਰਾ ਮਹਾਰਾਜ ਦਾ ਪ੍ਰਕਾਸ਼ ਹੋਇਆ ਵਾ। ਇੱਥੇ ਆ ਸਾਹਮਣੇ ਬਾਬਾ ਜੀ ਬੈਠੇ ਨੇ ਜੀ, ਇਹ ਨੇ ਸੇਵਾਦਾਰ। ਆਪਾਂ ਇਹਨਾਂ ਤੋਂ ਜਾਣਕਾਰੀ ਲਵਾਂਗੇ ਵੀ ਇੱਥੇ ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਸੇਵਾ ਕਰਦਿਆਂ ਨੂੰ, ਵੀ ਇੱਥੇ ਬਾਬਾ ਜੀ ਦੀ ਕਿੰਨੀ ਕੁ ਮੰਨ ਲਓ ਸੰਗਤ ਤੇ ਆਸ਼ੀਰਵਾਦ ਆ, ਜੋ ਵੀ ਗੱਲਬਾਤ ਆਪਾਂ ਇੱਥੋਂ ਭਗਤ ਜੀ ਨੂੰ ਪੁੱਛਾਂਗੇ। ਭਗਤ ਜੀ ਦਾ ਨਾਮ ਹੈਗਾ ਜੀ ਛੱਜੂ ਸਿੰਘ ਬਾਰਨ। ਇਹ ਛੱਜੂ ਸਿੰਘ ਜੀ ਬਾਰਨ ਤੋਂ ਨੇ ਤੇ ਨਾਲ ਨੇ ਇੱਥੇ ਇਹ ਵੀ ਸੇਵਾਦਾਰ ਨੇ ਜੀ ਗੁਰਮੇਲ ਸਿੰਘ ਸੁੱਧੇਵਾਲ, ਇਹ ਇੱਥੇ ਨਾਲ ਕਮੇਟੀ ਦੇ ਮੈਂਬਰ ਨੇ ਜੀ। ਤੇ ਜਿਹੜੇ ਇੱਥੇ ਬਾਬਾ ਜੀ ਦੀ ਸੇਵਾ ਕਰਦੇ ਨੇ, ਸਵੇਰੇ ਆ ਕੇ ਬਾਬਾ ਜੀ ਨੂੰ ਇਸ਼ਨਾਨ ਕਰਾਉਣਾ, ਬਸਤਰ ਉਹ ਕਰਨੇ ਜੀ, ਉਹ ਨੇਗੇ ਆਪਣੇ ਗਾਹ ਛੱਜੂ ਜੀ। ਉਹ ਸਾਰੀ ਸੇਵਾ ਛੱਜੂ ਜੀ ਕਰਦੇ ਨੇ ਜੀ। ਆਪਾਂ ਉਹਨਾਂ ਤੋਂ ਹੁਣ ਪੁੱਛਾਂਗੇ ਬਾਬਾ ਜੀ ਤੋਂ ਆਗਿਆ ਲੈ ਕੇ। ਜੈ ਸੈਨ ਭਗਤ ਜੀ। ਜੀ ਬਾਬਾ ਜੀ, ਦੱਸੋ ਜੀ ਵੀ ਕਿੰਨਾ ਸਮਾਂ ਹੋ ਗਿਆ ਜੀ ਆਪਣਾ ਇੱਥੇ ਸਥਾਨ ਬਣਿਆ ਨੂੰ ਬਾਬਾ ਜੀ ਦੇ, ਤੇ ਇੱਥੇ ਕੀ ਕੁਛ ਚੱਲ ਰਿਹਾ, ਕਿਵੇਂ ਬਣ ਰਿਹਾ, ਅੱਗੇ ਬਾਰੇ ਜੋ ਤੁਸੀਂ ਕਰਨਾ ਸਾਰਾ ਕੁਝ ਦੱਸੋ ਜੀ।
ਇੱਥੇ ਇਹ ਚੱਲ ਰਿਹਾ ਜੀ, ਦੋ ਹਜ਼ਾਰ ਛੇ ਤੋਂ ਸ਼ੁਰੂ ਹੋਇਆ ਜੀ।
ਅੱਛਾ ਜੀ।
ਜਦ ਤੋਂ ਸੇਵਾ ਚੱਲ ਰਹੀ ਹੈ ਜੀ। ਸੰਗਤਾਂ ਨੇ ਬਹੁਤ ਦਿਲ ਲਾ ਕੇ ਸੇਵਾ ਕੀਤੀ। ਇੱਥੇ ਜੋ ਵੀ ਸਰਧਾ ਨਾਲ ਆ ਰਿਹਾ ਹੈ, ਸਭ ਦੀਆਂ ਮਨੋਕਾਮਨਾ ਪੂਰੀਆਂ ਹੋ ਰਹੀਆਂ ਨੇ। ਸਾਨੂੰ ਬਾਬਾ ਜੀ ਦਾ ਆਸ਼ੀਰਵਾਦ ਮਿਲਿਆ ਵਾ, ਸਾਨੂੰ ਗਿਆਰਾਂ ਸਾਲ ਹੋ ਗਏ ਜੀ ਬਿਨ ਨਾਗੇ ਤੋਂ, ਕੋਈ ਨਾਗਾ ਨਹੀਂ, ਜੋ ਕਿ ਇਸ਼ਨਾਨ ਬਸਤਰ ਜੋ ਵੀ ਇਹ ਆਪਣੀ ਰਜ਼ਾ 'ਚ ਬੁਲਾ ਕੇ ਸਾਤੋਂ ਆਪ ਕ- ਉਹ ਕਰਵਾਉਂਦੇ ਨੇ। ਸਾਨੂੰ ਕੋਈ ਪਤਾ ਨਹੀਂ ਵੀ ਕਿਸ ਤਰ੍ਹਾਂ ਆਉਂਦੇ ਹਾਂ ਅਸੀਂ, ਕਿਸ ਤਰ੍ਹਾਂ ਨਹੀਂ। ਜੋ ਵੀ ਆਪਣੀ ਸਰਧਾ ਹੈ ਉਹ ਪੂਰੀ ਹੁੰਦੀ ਹੈ। ਬਾਕੀ ਸੰਗਤਾਂ ਵੀ ਰੋਜ਼ ਆ ਰਹੀਆਂ ਨੇ ਜੀ। ਜੋ ਵੀ ਸਰਧਾ ਮੰਨ ਕੇ ਅਖੰਡ ਪਾਠ ਖੁਲਾ ਰਹੇ ਨੇ, ਬਾਬਾ ਜੀ ਦੀ ਸੇਵਾ ਕਰਾ ਰਹੇ ਨੇ, ਬਸਤਰ ਕਰਾ ਰਹੇ ਨੇ, ਪਿੱਛੇ ਬਾਬਾ ਜੀ ਦਾ ਸਥਾਨ ਬਣ ਰਿਹਾ ਜੀ। ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆ ਕੇ ਸੇਵਾ ਕਰਨ, ਸੇਵਾ 'ਚ ਦਾਨ ਪਾਉਣ, ਇੱਟ। ਪਿੱਛੇ ਬਾਬਾ ਜੀ ਦੀ ਸਥਾਨ ਦੀ ਸੇਵਾ ਚੱਲ ਰਹੀ ਹੈ ਜੀ। ਪਿੱਛੇ ਕੋਟ ਕਰਨਾ ਹੈ, ਸ਼ੈੱਡ ਬਣਾਉਣਾ ਹੈ, ਰੇਤਾ ਬਜਰੀ ਜੋ ਵੀ ਇੱਟ ਸੀਮਿੰਟ ਜਿਸ ਨੇ ਸੇਵਾ ਕਰਨੀ ਹੈ ਕਰਾ ਸਕਦਾ ਹੈ। ਟਿੱਕਾ ਭਾਈ ਦੂਜ ਦਾ ਪ੍ਰੋਗਰਾਮ ਆ ਰਿਹਾ ਜੀ। ਸਾਰੇ ਅਸੀਂ ਸੰਗਤਾਂ ਨੂੰ ਪਿੰਡਾਂ 'ਚ ਜਾਣਾ ਹੈ, ਜਿਹਦੇ ਵੀ ਘਰਾਂ ਜਾਣਾ ਹੈ, ਸਾਰੇ ਦਿਲ ਲਾ ਕੇ ਸੇਵਾ ਕਰਨ ਜੀ। ਹੈਂ ਜੀ, ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪ ਵੀ ਆ ਕੇ ਸੇਵਾ ਕਰ ਸਕਦੇ ਨੇ। ਜੋ ਵੀ ਆਵੇ ਆਪਣੀ ਸੇਵਾ ਕਰੇ ਆ ਕੇ, ਬੱਚਿਆਂ ਨੂੰ ਲਿਆਵੇ ਨਾਲ, ਰਾਤ ਨੂੰ ਰਹੋ, ਇੱਥੇ ਸਾਰੇ ਰਾਤ ਨੂੰ ਜੋ ਵੀ ਖਾਣ ਪੀਣ ਦਾ ਪ੍ਰਬੰਧ, ਰੋਟੀ ਦਾ ਪ੍ਰਬੰਧ, ਸਾਰਾ ਕੁਝ ਪ੍ਰਬੰਧ ਹੈ ਜੀ ਉਰੇ। ਵਿਆਹਾਂ ਦਾ ਵੀ, ਵਿਆਹ ਸ਼ਾਦੀਆਂ ਜੋ ਵੀ ਸਭ ਕੁਝ ਪ੍ਰਬੰਧ ਹੈ ਜੀ ਉਰੇ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆ ਕੇ ਉਰੇ ਬਾਬਾ ਜੀ ਦੀ ਸੇਵਾ ਕਰਨ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਸੈਣ ਭਗਤ।
ਜੈ ਗੁਰੂ ਸੈਨ ਬਾਬਾ ਜੀ।